ਠੀਕ ਹੈ। ਤੇ ਮੋਹਨ ਸਿੰਘ ਬਾਦਲ ਨਾਲ ਤੁਸੀਂ ਛੱਡੀਆਂ ਬਾਜ਼ੀਆਂ, ਹਨਾ?
ਬਿਲਕੁਲ।
ਕੋਈ ਉਹਨਾਂ ਦੀ ਗੱਲਬਾਤ?
ਅਸੀਂ, ਮੇਰੇ ਨਾਲ ਉਡਾਉਂਦੇ ਸੀ ਜਿਹੜੇ ਮੁੰਡੇ ਬੋਹੜ ਕੇ। ਜੀ। ਪਿੰਡੋਂ ਹੀ ਸਾਡੇ। ਅਸੀਂ ਕਬੂਤਰ ਛੱਡਿਆ ਡੋਕ, ਬੋਹੜ ਕੇ ਘਰੋਂ ਛੱਡਿਆ ਸੀ। ਜੀ। ਜੋ ਕਬੂਤਰ ਉੱਥੇ ਛੱਡਿਆ ਤੇ 43 ਕਬੂਤਰ ਹੋਏ ਉਦੋਂ। ਜੀ। ਡੋਕ 43 ਕਬੂਤਰ ਹੋਏ।
ਹਾਂ ਹਾਂ।
ਤੇ ਅਸੀਂ ਤਾਂ ਛੋਟੀ ਉਮਰ ਹੀ ਸੀ। ਫੁੱਫੜ ਮਹਿੰਦਰ ਸਿੰਘ ਵੀ ਉੱਥੇ ਆ ਗਿਆ। ਜੀ। ਅਸੀਂ ਸ਼ੋਰ ਮੱਤ ਦੇ ਵਿੱਚ ਅਸੀਂ ਕਿਹਾ ਵੀ ਕਬੂਤਰ ਸਾਡੇ ਘਰੇ ਚੰਗਾ ਸੀ, ਵੀ ਪੈਸੇ ਲਾ ਲਓ।
ਹਾਂ ਹਾਂ।
ਅਸੀਂ ਉੱਥੇ ਕਈਆਂ ਸਵਰਾਜ ਹੁੰਦਾ ਸੀ ਕਾਹਨ ਸਿੰਘ ਵਾਲੇ ਦਾ, ਉਹਦੇ ਨਾਲ ਪੈਸੇ ਲਾ ਲਏ ਅਸੀਂ।
ਠੀਕ ਹੈ।
ਤੇ 43 ਕਬੂਤਰ ਸੀਗੇ। ਧੰਨੇ ਹੋਣੀਂ ਸੀਗੇ ਸਾਰੇ, ਕੁੱਲ ਖਿਡਾਰੀ ਸੀਗੇ, ਗੁਰਦੇਵ ਸੀਗੇ ਕਣੀਆਂ ਵਾਲੇ। ਸਾਡਾ ਤੇ ਮੋਹਨ ਸਿੰਘ ਦਾ ਰਹਿ ਗਏ ਦੋ ਕਬੂਤਰ। ਜੋ ਦੋ ਕਬੂਤਰ ਰਹਿ ਗਏ ਤੇ ਆਂਹਦੇ ਬਾਜੀ ਵੰਡ ਲਓ। ਅਸੀਂ ਕਿਹਾ ਵੰਡ ਲਓ। ਸਾਡਾ ਕਬੂਤਰ ਤੋਂ ਥੋੜ੍ਹਾ ਜਿਹਾ ਮੱਠਾ ਹੋ ਗਿਆ ਤੇ ਮੋਹਨ ਸਿੰਘ ਦਾ ਕਬੂਤਰ ਨਾ ਤਿੱਖਾ ਜਾਵੇ ਸਿੱਧਾ ਹੀ ਐਂ।
ਪਿੰਡ ਤੋਂ ਐਂ ਲੰਮੇ ਜਾਵੇ, ਲੰਮੇ
ਬਾਜੀ ਵੰਡਣ ਦੀ ਗੱਲ ਹੋ ਗਈ, ਵੰਡ ਲਈ ਬਾਜੀ, ਹੋ ਗਈ, ਹੋ ਗਈ। ਛਤਰੀਆਂ ਵੀ ਲਾ ਲਈਆਂ, ਪਰ ਛਤਰੀਆਂ ਲੁਹਾ ਤੀਆਂ ਤੇ ਨਹੀਂ ਵੰਡਣੀ ਵੀ ਇਹਨਾਂ ਦਾ।
ਅੱਛਾ, ਮਤਲਬ ਯੈਸ ਹੋ ਕੇ ਨੋ ਕਰ
ਹਾਂ, ਵੀ ਨਹੀਂ ਵੰਡਣੀ ਬਾਜੀ, ਉਹ ਆਂਹਦਾ ਨਹੀਂ।
ਕਿਹਨੇ ਕਿਹਾ ਬਾਈ?
ਮੋਹਨ ਸਿੰਘ ਨੇ।
ਅੱਛਾ, ਆਂਹਦੇ ਵੀ ਮੈਂ ਨਹੀਂ ਵੰਡਣੀ।
ਨਹੀਂ, ਨਹੀਂ।
ਤੇ ਪਹਿਲਾਂ ਜੋ ਇੱਕ ਵਾਰੀ ਗੱਲ ਹੋ ਨਹੀਂ ਗਈ ਸੀ, ਹੋ ਗਈ ਤੇ ਫਿਰ ਡਨ ਹੋ ਗਿਆ।
ਗੱਲ ਹੋ ਗਈ ਵੀ ਵੰਡ ਲਓ ਬਾਜੀ, ਵੰਡ ਲਓ, ਲਾ ਲਓ, ਲਾ ਲਓ ਛਤਰੀਆਂ, ਕੋਈ ਨਹੀਂ, ਕੋਈ ਨਹੀਂ। ਤੇ ਜਦੋਂ ਕਬੂਤਰ ਮੱਠਾ ਹੋ ਗਿਆ ਤੇ ਹਾਂ, ਉੱਤੋਂ ਲਹਿੰਦਾ ਤੁਰਿਆ ਆਉਂਦਾ ਸੀਗਾ।
ਮਤਲਬ ਤੁਹਾਡੇ ਵਾਲਾ ਮੱਠਾ ਹੋ ਗਿਆ। ਹਾਂ, ਹਾਂ।
ਤੇ ਪੋਲਾ ਸੀਗਾ। ਓਕੇ। ਉਹ ਤਿੱਖਾ ਜਾਂਦਾ ਸੀ ਉਹਨਾਂ ਦਾ। ਹਾਂ। ਉਹ ਆਂਹਦੇ ਨਹੀਂ ਵੰਡਣੀ ਤੇ ਚਲੋ ਛਤਰੀਆਂ ਲਾ।
ਅੱਛਾ, ਛਤਰੀਆਂ ਲਾਈਆਂ ਵੀਆਂ ਲੁਹਾ ਤੀਆਂ।
ਲਾ ਤੀਆਂ, ਲਾਉਂਦੇ ਸੀ ਜਾਨੀ ਲਾਈ ਜਾਂਦੇ ਵੀ ਨਾ।
ਅੱਛਾ, ਸ਼ੁਰੂ ਕਰਨੀਆਂ ਸੀ।
ਨਹੀਂ ਲਾਉਣੀਆਂ, ਨਹੀਂ ਲਾਉਣੀਆਂ।
ਓਕੇ।
ਉਹਨਾਂ ਦਾ ਤਿੱਖਾ ਜਾਂਦਾ ਕਬੂਤਰ ਬਾਹਰੋਂ ਹੀ ਨਹੀਂ ਮੁੜਿਆ, ਸਿੱਧਾ ਹੀ ਤੁਰਿਆ ਗਿਆ, ਵਾਹਣ 'ਚ ਜਾ ਵੜਿਆ।
ਕਿੰਨੇ ਕੁ ਟਾਈਮ ਬਾਅਦ? ਕਿੰਨਾ ਕੁ ਟਾਈਮ?
ਬਸ ਉਦੋਂ ਹੀ।
ਅੱਛਾ, ਜਦੋਂ ਮਤਲਬ ਗੱਲਾਂ ਹੋਈਆਂ?
ਹਾਂ, ਹਾਂ।
ਉਹ ਕਈ ਵਾਰ ਮਤਲਬ ਉਹ ਇਹਨੂੰ ਕਿਸਮਤ ਕਹਿੰਦੇ ਆ।
ਕਿਸਮਤ।
ਓਕੇ।
ਉਹਦਾ ਟਾਈਮ ਲਾ ਤਾ।
ਓਕੇ।
ਉਹ ਕਬੂਤਰ ਇੰਨਾ ਹੀ ਜਾ ਕੇ ਡਿੱਗ ਪਿਆ, ਜਾਨੀ ਬੇਸੁਰਤ ਹੋ ਕੇ ਡਿੱਗ ਪਿਆ ਮੋਹਨ ਸਿੰਘ ਦਾ।
ਪਿੰਡੋਂ ਬਾਹਰ ਡਿੱਗ ਪਿਆ ਜਾ ਕੇ।
ਸਾਡਾ 16 ਮਿੰਟ ਕੱਲਾ ਕਬੂਤਰ ਉੱਡਿਆ।
ਕਿਹੜਾ ਪਿੰਡ ਸੀ ਰਾਜ ਬਾਈ?
ਡੋਕ।
ਡੋਕ, ਅੱਛਾ।
16 ਮਿੰਟ ਉੱਡਿਆ ਤੇ ਉਦੋਂ ਚੱਕੇ ਜਿਹੇ ਹੁੰਦੇ ਸੀ ਅਜੇ ਟੈਲੀਵਿਜ਼ਨ ਵਾਲੇ।
ਅੱਛਾ। ਇੱਕ ਚੱਕਾ ਜਿਹਾ ਵੀ ਲਾ ਦਿੰਦੇ ਸੀ।
ਚੱਕਾ ਵੀ ਲਾ ਚੱਕਾ ਲਾ ਦਿੰਦੇ ਸੀ।
ਦਿੰਦੇ ਸੀ, ਸਾਈਕਲ ਵਾਲਾ ਚੱਕਾ ਲਾ ਦਿੰਦੇ ਸੀ। ਹਾਂ।
ਉਹ ਚੱਕੇ ਤੇ ਆ ਕੇ ਸਾਡਾ 16 ਮਿੰਟ ਉੱਡ ਕੇ ਬਹਿ ਗਿਆ।
ਹਾਂ।
ਬਾਕੀ ਟਾਈਮ ਪੂਰਾ ਕਰਤਾ ਬਾਅਦ ਦੇ ਵਿੱਚ। ਉਹ ਤਾਂ ਡਿੱਗ ਹੀ ਪਿਆ ਵਾਹਣ 'ਚ, ਮੁੜ ਕੇ ਆਏ ਨਹੀਂ। ਅਸੀਂ ਕੱਲਿਆਂ ਨੇ ਬਾਜੀ ਜਿੱਤੀਆਂ ਤੇ ਲੋਕ ਹੈਰਾਨ ਹੋ ਗਏ ਵੀ ਨਿੱਕੇ ਨਿੱਕੇ ਜਵਾਕਾਂ ਨੇ ਕੱਲਿਆਂ ਨੇ ਹਰਾ ਤੇ।
ਬਹੁਤ ਵੱਡੀ ਗੱਲ ਸੀ ਨਾ, ਕਿਉਂਕਿ ਮੈਂ ਰਾਜ ਬਾਈ ਗੱਲ ਕਰਦਾ ਹੁੰਦਾ, ਜਿੱਥੇ ਅੱਜ ਤੁਹਾਡਾ ਨਾਮ ਬਣ ਚੁੱਕਾ ਹੈ, ਜਾਂ ਉਹਨਾਂ ਟਾਈਮਾਂ 'ਚ ਸਰਦਾਰ ਮੋਹਨ ਸਿੰਘ ਦਾ, ਸਰਦਾਰ ਜਸਵੀਰ ਸਿੰਘ ਬਾਦਲ ਦਾ, ਸਤਿਕਾਰਯੋਗ ਧੰਨਾ ਮਹਿਰਾਜ ਜੀ, ਸਤਿਕਾਰਯੋਗ ਗੁਰਦੇਵ ਘਣੀਆਂ ਜੀ, ਜਾਂ ਹੋਰ ਵੀ ਬਹੁਤ ਸਾਰੇ ਸਤਿਕਾਰਯੋਗ, ਹਨਾ। ਸੋ ਜਦੋਂ ਇਹਨਾਂ ਨੂੰ ਕੋਈ ਜਿੱਤਦਾ ਸੀ ਨਾ, ਖਾਸ ਕਰਕੇ ਜਵਾਕ ਜਿੱਤਦੇ ਸੀਗੇ, ਹਨਾ, ਉਦੋਂ ਬਾਈ ਉਹ ਇਹੀ ਗੱਲਾਂ ਚਰਚਾ ਚੱਲਦੀਆਂ ਬਈ ਇਹਨਾਂ ਨੂੰ ਜਿੱਤਿਆ, ਬੇਸ਼ੱਕ ਉਹ 10 ਬਾਜ਼ੀਆਂ ਛੱਡਦੇ 9 ਜਿੱਤਦੇ ਸੀ, ਪਰ ਜੇ ਇੱਕ ਵੀ ਹਾਰ ਜਾਂਦੇ ਸੀ ਚਰਚਾ ਤਾਂ ਉਹਦੀ ਹੁੰਦੀ ਸੀਗੀ।
ਕਬੂਤਰ ਤਾਂ 20 30 ਛੁੱਟਦੇ ਸੀ, ਜਾਣੀ ਚੰਗਾ ਦਾੜਾ ਕਰਕੇ 43 ਛੁੱਟੇ ਸੀ ਹਜ਼ਾਰ ਹਜ਼ਾਰ ਚ ਉਦੋਂ।
ਹਾਂ। ਅੱਛਾ।
ਤੇ ਹੁਣ ਵੱਡਿਆਂ ਵੱਡਿਆਂ ਨੂੰ ਐ ਹੋਊਗਾ ਵੀ ਜਵਾਕ ਜੀ ਇੰਨੇ ਪੈਸੇ ਲੈ ਕੇ ਜਿੱਤ ਗਏ।
ਅੱਛਾ, ਫਿਰ ਐਕਚੁਅਲੀ ਨਾਂ ਵੀ ਉਦੋਂ ਬਣਿਆ ਹੋਣਾ ਰਾਜ ਬਾਈ।
ਬਸ ਉਦੋਂ ਬਾਅਦ ਤਾਂ ਫਿਰ ਤੈਨੂੰ ਪਤਾ ਵੀ ਇੱਕ ਕਬੂਤਰ ਸਾਡੇ ਕੋਲੇ ਚੰਗੇ ਬਾਹਲੇ ਸੀਗੇ ਇਹ।
ਹਾਂ।
ਤੇ ਫਿਰ ਵੱਲ ਵੀ ਜੋ ਬੰਦੇ ਨੂੰ ਆਉਣ ਲੱਗ ਜਾਂਦਾ, ਸ਼ੌਂਕ ਵੀ ਵੱਧ ਜਾਂਦਾ, ਹਰੇਕ ਚੀਜ਼ ਚੱਸ ਵੱਧ ਜਾਂਦੀ ਹੈ। ਫਿਰ ਉਦੋਂ ਬੋਲਾ ਚੱਲ ਸੋ ਚੱਲ ਬਹੁਤ ਹੀ ਜਾਣੇ ਚੰਗੇ ਉੱਡੇ।